ਮਤਲਬ ਸਰਦਾਰ ਜੀ 3 ਦਾ ਵਿਰੋਧ ਕਰਨਾ ਉਹ ਗਲਤ ਹੋ ਗਿਆ। ਤੁਸੀਂ ਦਿਲਜੀਤ ਨੂੰ ਪਿਆਰ ਕਰਦੇ ਹੋ, ਮੈਂ ਨਹੀਂ ਪਿਆਰ ਕਰਦਾ, ਉਹ ਵਿਰੋਧ ਹੋ ਗਿਆ।
ਭਰਾਵਾ ਜੀ, ਮੈਂ ਇਕੱਲਾ ਹੀ ਨਹੀਂ, ਤੁਸੀਂ ਨਹੀਂ ਕਰਦੇ?
ਕਿ ਮੈਂ ਵੀ ਕਰਦਾ, ਕਿ ਮੈਂ ਵੀ ਕਰਦਾ। ਜੇ ਤੁਸੀਂ ਗੱਲ ਕਰ ਰਹੇ ਹੋ ਕਿ ਪਿਕਚਰ ਪਹਿਲੇ ਬਣੀ ਹੈ, ਮਤਲਬ ਫਿਰ ਤੇ ਪੈਸਾ ਕਾਊਂਟ ਕੀਤਾ, ਦੇਸ਼ ਦੇ ਮਾਨ ਸਨਮਾਨ ਨੂੰ ਨਹੀਂ ਵੇਖਿਆ ਕਿ ਲੋਕਾਂ ਦੇ ਮਨਾਂ 'ਚ ਠੇਸ ਪਹੁੰਚੇਗੀ, ਉਹਨੂੰ ਨਹੀਂ ਵੇਖਿਆ।
ਆਪਣੇ ਆਪ ਨੂੰ ਪੰਜਾਬੀ ਕਹਾਉਣ ਵਾਲਾ ਬੰਦਾ ਦਿਲਜੀਤ ਨੂੰ ਪਿਆਰ ਉਸ ਬੰਦੇ ਨੇ
ਉਹਦੇ ਕੋਲ ਗਲਤੀ ਨਹੀਂ ਹੋ ਸਕਦੀ। ਮੈਨੂੰ ਇਹ ਦੱਸੋ ਪ੍ਰਦੀਪ ਜੀ, ਉਹਦੇ ਕੋਲ ਗਲਤੀ ਨਹੀਂ ਹੋ ਸਕਦੀ?
ਮੈਂ ਬੇਨਤੀ ਕਰਦਾ।
ਇਨਸਾਨ ਹੈ ਕਠਪੁਤਲੀਆਂ ਦਾ, ਠੀਕ ਹੈ।
ਤੁਸੀਂ ਚਾਰ ਬੰਦਿਆਂ ਤੋਂ ਬਿਨਾਂ ਸਿਕਿਉਰਿਟੀ ਤੋਂ, ਉਹ ਲੋਕੀ ਕਮੈਂਟ ਲਿਖਦੇ ਆ ਵੀ ਆਪਣੀ ਗਲੀ 'ਚ ਘੁੰਮ ਸਕਦੇ ਹੋ, ਗੱਲਾਂ ਤੁਸੀਂ ਪਾਕਿਸਤਾਨ ਦੀਆਂ ਕਰ
ਕਿ ਅਸੀਂ ਡਟ ਕੇ ਵਿਰੋਧ ਕਰਨੇ ਆ, ਨਹੀਂ ਤੇ ਲੋਕ ਤੇ ਬਾਹਰ ਵੀ ਨਹੀਂ ਆਉਂਦੇ, ਬਾਹਰ ਵੀ ਨਹੀਂ ਆਉਂਦੇ, ਬਾਹਰ ਵੀ ਨਹੀਂ ਆਉਂਦੇ। ਇਹ ਦੇਣ ਆ ਸਾਡੀ ਪਾਰਟੀ ਦੀ ਕਿ ਡਟ ਕੇ ਵਿਰੋਧ ਕਰਨੇ ਆ, ਮਰਨ ਤੋਂ ਨਹੀਂ ਡਰਦੇ।
ਕਿਉਂਕਿ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ ਤਾਂ ਸਿੱਧੂ ਮੂਸੇਵਾਲੇ ਨੂੰ ਵੀ ਚਾਹਣ ਵਾਲਿਆਂ ਨੇ ਜਿਹੜਾ ਆ ਉਹ ਵੋਟਾਂ ਦੇ ਵਿੱਚ ਬੁਰੀ ਤਰ੍ਹਾਂ ਹਰਾਇਆ ਸੀਗਾ, ਤੇ ਜੇ ਇੰਨਾ ਹੀ ਪਿਆਰ ਸੀਗਾ ਫਿਰ ਜਿਤਾਇਆ ਕਿਉਂ ਨਹੀਂ? ਉਹ ਯਾਰ, ਜੇ ਪਿਆਰ ਕਰਦੇ ਹੋ ਤੇ ਫਿਰ ਆਪਣੇ ਬੰਦਿਆਂ ਦੇ ਨਾਲ, ਆਪਣੇ ਪੰਜਾਬੀਆਂ ਦੇ ਨਾਲ, ਆਪਣੇ ਪੰਜਾਬ ਦੇ ਨਾਲ ਖੜਿਆ ਜ਼ਰੂਰ ਕਰਿਆ ਕਰੋ।
ਲੋਕਾਂ ਨੇ, ਉਹ ਤੇ ਲੋਕਾਂ ਨੇ ਡਿਸਾਈਡ ਕਰਨਾ। ਤੁਸੀਂ ਕਿੱਦਾਂ ਕਿਸੇ ਨੂੰ ਕਰ ਸਕਦੇ ਹੋ ਐਫਰਟ?
ਜਿੱਦਾਂ ਤੁਸੀਂ ਕਰ ਰਹੇ ਹੋ।
ਕਿਹਨੂੰ ਕਰ ਰਹੇ ਹੋ?
ਜਿੱਦਾਂ ਤੁਸੀਂ ਜਿੱਦਾਂ ਤੁਸੀਂ ਲਾਈਵ ਹੋ ਕੇ ਲੋਕਾਂ ਨੂੰ ਐਫਰਟ ਕਰ ਰਹੇ ਹੋ, ਲੋਕਾਂ ਨੂੰ ਮਜਬੂਰ ਕਰ ਰਹੇ ਹੋ।
ਕਿਹਨੂੰ ਕਰ ਰਹੇ ਹੋ, ਦੱਸੋ? ਕੀ ਮਜਬੂਰ?
ਫਿਲਮ ਦਾ ਵਿਰੋਧ ਕਰਨਾ, ਫਿਲਮ ਦਾ ਵਿਰੋਧ ਕਰਨਾ। ਕਿਹੜੀ ਗੱਲ 'ਚ?
ਮਿੱਕੇ ਦਾ ਬਾਲੀਵੁੱਡ 'ਚ ਨਾਂ ਨਹੀਂ।
ਕਿਹੜੀ ਗੱਲ 'ਚ?
ਨਹੀਂ, ਉਹ ਯਾਰ, ਤੁਸੀਂ ਮੇਰੀ ਗੱਲ ਕਰੋ।
ਕਿਹੜੀ ਗੱਲ 'ਚ?
ਨਹੀਂ, ਗੱਲ ਗੱਲ ਇਹ ਹੈ ਪ੍ਰਦੀਪ ਜੀ,
ਕਿਹੜੀ ਗੱਲ 'ਚ? ਉਹ ਭਰਾ ਜੀ, ਕਿਹੜੀ ਗੱਲ ਦੇ ਵਿੱਚ ਮਿੱਕੇ ਦਾ ਨਾਂ ਆ?
ਹੁਣ ਮੈਂ ਵਿਹਲਾ ਥੋੜੀ ਆ, ਮੈਨੂੰ ਆਪਣਾ ਕਾਰੋਬਾਰ ਨਾ, ਨਾ,
ਦੋ ਪੱਖੀ, ਦੋ ਪੱਖੀ, ਨਾ, ਨਾ, ਦੋ ਪੱਖੀ ਗੱਲ ਨਾ ਕਰਿਆ ਕਰੋ।
ਮੈਂ ਹਰ ਪਾਸੇ, ਹਰ ਪਾਸੇ ਥੋੜੀ ਹੈ ਜਿਹੜਾ ਬਾਤ ਬਾਕੀ ਪਠਾਨਕੋਟ 'ਚ ਬੜੇ ਲੀਡਰ ਨੇ, ਰੱਖਣ ਆਪਣੀ ਆਵਾਜ਼।
ਦੋਨਾਂ ਬੰਨੇ ਗੱਲ ਕਰਦੇ ਹੋ। ਦੋਵੇਂ ਬੰਨੇ ਗੱਲ ਕਰਦੇ ਹੋ। ਵਰਮਾ ਜੀ, ਤੁਸੀਂ ਦਵੱਲੀ ਗੱਲ ਕਰਦੇ ਹੋ।
ਨਹੀਂ ਨਹੀਂ, ਕੋਈ ਦਵੱਲੀ ਗੱਲ ਨਹੀਂ ਹੈਗੀ।
Daljit Dosanjh Punjab ਦਾ ਇੱਕ ਅਜਿਹਾ ਚਿਹਰਾ ਜਿਹਨੇ ਪੰਜਾਬ ਨੂੰ, ਪੰਜਾਬੀਅਤ ਨੂੰ ਤੇ ਪੰਜਾਬੀ ਮਾਂ ਬੋਲੀ ਨੂੰ ਆਪਣੇ ਦੇਸ਼ ਦੇ ਵਿੱਚ ਹੀ ਨਹੀਂ, ਜਦਕਿ ਪੂਰੇ ਦੇਸ਼ ਤੋਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਜਿਹੜਾ ਆ ਉਹ ਮਾਨ ਸਨਮਾਨ ਦਵਾਇਆ। ਪਰ ਜਦੋਂ ਉਹਨਾਂ ਦੀ ਫਿਲਮ ਸਰਦਾਰ ਜੀ 3 ਆਉਂਦੀ ਆ ਤੇ ਉਹਨਾਂ ਦੇ ਆਪ ਦੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਕਈ ਸੰਸਥਾਵਾਂ, ਕਈ ਆਗੂ ਤੇ ਕਈ ਚਿਹਰੇ ਜਿਹੜੇ ਆ ਉਹ ਵਿਰੋਧ ਤੇ ਉਤਰਦੇ ਨੇ। ਵਿਰੋਧ ਹੁੰਦਾ ਆ ਕਿ ਉਸ ਫਿਲਮ ਦੇ ਵਿੱਚ ਹਾਨੀਆ, ਜੋ ਕਿ ਇੱਕ ਪਾਕਿਸਤਾਨੀ ਅਦਾਕਾਰਾ ਆ, ਉਸ ਨੂੰ ਕਿਉਂ ਲਿਆ।
ਜਿਸ ਨੂੰ ਲੈ ਕੇ ਸ਼ਿਵ ਸੈਨਾ Lion ਦੇ ਲੀਡਰ ਅਮਿਤ ਅਰੋੜਾ, ਜੋ ਕਿ ਲੁਧਿਆਣੇ ਤੋਂ ਨੇ, ਉਹ ਵੀ ਇਸ ਦਾ ਵਿਰੋਧ ਕਰਦੇ ਨੇ ਤੇ ਉਹਨਾਂ ਦੀ ਪਾਰਟੀ ਦੇ ਨੁਮਾਇੰਦੇ, ਲੀਡਰ, ਆਗੂ ਜਿਹੜੇ ਆ, ਉਹ ਵੀ ਆਪਣੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਲਾਈਵ ਆ ਕੇ ਵਿਰੋਧ ਕਰਦੇ ਨਜ਼ਰ ਦਿਖਾਈ ਦਿੰਦੇ ਨੇ। ਉਹਨਾਂ ਵਿੱਚੋਂ ਇੱਕ ਨਾਮ ਬਿੰਨੀ ਵਰਮਾ, ਜੋ ਕਿ ਸਾਡੇ ਨਾਲ ਜ਼ਿਲ੍ਹਾ ਪਠਾਨਕੋਟ ਤੋਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਆਖਿਰ ਵਿਰੋਧ ਹੈ ਕਿਸ ਗੱਲ ਦਾ ਆ, ਜਦ ਕਿ ਦਿਲਜੀਤ ਦੋਸਾਂਝ ਹੋਣਾਂ ਦਾ ਕਹਿਣਾ ਆ, ਕੰਪਨੀ ਦਾ ਕਹਿਣਾ ਆ ਕਿ ਇਹ ਫਿਲਮ ਜਿਹੜੀ ਆ ਉਹ ਪਹਿਲਗਾਮ ਹਮਲੇ ਤੋਂ ਪਹਿਲਾਂ ਦੀ ਬਣੀ ਹੋਈ ਆ। ਬਿੰਨੀ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਜੀ MH Punjab ਦੇ ਵਿਹੜੇ 'ਚ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਸਨਾਤਨ ਧਰਮ ਕੀ ਜੈ। ਪ੍ਰਦੀਪ ਜੀ, ਮੈਂ ਤੁਹਾਡਾ ਨਿੱਘਾ ਸਵਾਗਤ ਕਰਨਾ, ਤੁਸੀਂ ਮੇਰੇ ਕੋਲ ਪਹੁੰਚੇ ਹੋ।
ਜਨਾਬ, ਕਿਸ ਚੀਜ਼ ਦਾ ਵਿਰੋਧ ਹੈ ਇਹ? ਕੰਪਨੀ ਕਹਿੰਦੀ ਆ, ਦੋਸਾਂਝ ਹੋਣੀਂ ਕਹਿੰਦੇ ਆ ਵੀ ਯਾਰ ਫਿਲਮ ਜਿਹੜੀ ਆ ਪਹਿਲਾਂ ਦੀ ਬਣੀ ਹੋਈ ਆ, ਜਿਸ ਦੀ ਗੱਲ ਤੁਸੀਂ ਕਰ ਰਹੇ ਹੋ, ਪਹਿਲਗਾਮ ਹਮਲੇ ਦੀ ਗੱਲ ਕਰ ਰਹੇ ਹੋ ਜਾਂ ਦੇਸ਼ ਦੇ ਵਿੱਚ ਤਣਾਅ ਦੀ ਸਥਿਤੀ ਪੈਦਾ ਹੋਣ ਤੋਂ ਪਹਿਲਾਂ ਦੀ ਫਿਲਮ ਬਣੀ ਹੋਈ ਆ, ਫਿਰ ਕਿਸ ਗੱਲ ਦਾ ਵਿਰੋਧ ਹੈ ਜੀ ਉਸ ਚੀਜ਼ ਦਾ?
ਦੇਖੋ ਜੀ, ਦਲਜੀਤ ਨਾਲ ਸਾਡਾ ਕੋਈ ਪਰਸਨਲ ਵਿਰੋਧ ਨਹੀਂ ਹੈਗਾ, ਕੋਈ ਪਰਸਨਲ ਰੰਜਿਸ਼ ਨਹੀਂ ਹੈਗੀ। ਗੱਲ ਇਹ ਹੈ, ਜੇ ਤੁਸੀਂ ਗੱਲ ਕਰ ਰਹੇ ਹੋ ਕਿ ਪਿਕਚਰ ਪਹਿਲੇ ਬਣੀ ਹੈ, ਮਤਲਬ ਫਿਰ ਤੇ ਪੈਸਾ ਕਾਊਂਟ ਕੀਤਾ, ਦੇਸ਼ ਦੇ ਮਾਨ ਸਨਮਾਨ ਨੂੰ ਨਹੀਂ ਵੇਖਿਆ ਕਿ ਲੋਕਾਂ ਦੇ ਮਨਾਂ 'ਚ ਠੇਸ ਪਹੁੰਚੇਗੀ, ਉਹਨੂੰ ਨਹੀਂ ਵੇਖਿਆ ਕਿ ਜਿਹੜੇ ਪਾਕਿਸਤਾਨ ਦੇ ਵਿੱਚ ਲੋਕ ਬੈਠੇ ਨੇ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਅਪਮਾਨ ਕਰਦੇ ਨੇ ਰੀਲਾਂ ਬਣਾ ਬਣਾ ਕੇ, ਫਿਰ ਉਹ ਚੀਜ਼ ਨਹੀਂ ਵੇਖੀ ਦਿਲਜੀਤ ਦੋਸਾਂਝ ਨੇ, ਪੈਸਾ ਵੇਖਿਆ ਫਿਰ।
ਨਹੀਂ, ਠੇਸ ਤਾਂ ਤੁਸੀਂ ਵੀ, ਤੁਹਾਡੇ ਲੀਡਰ ਨੇ ਵੀ ਪਹੁੰਚਾਈ ਆ ਦੇਸ਼ ਨੂੰ, ਦੇਸ਼ ਵਾਸੀਆਂ ਨੂੰ।
ਕਿਹੜੇ ਲੀਡਰ ਨੇ ਪਹੁੰਚਾਈ ਹੈ ਜੀ?
ਤੁਹਾਡੇ ਲੀਡਰ ਨੇ, ਜਿਹੜੇ ਕਹਿੰਦੇ ਸੀਗੇ ਵੀ ਅਸੀਂ ਬੰਬ ਲੈ ਕੇ ਜਾਵਾਂਗੇ, ਪਾਕਿਸਤਾਨ 'ਚ ਜਾਵਾਂਗੇ, ਸਾਨੂੰ ਪਾਕਿਸਤਾਨ 'ਚ ਛੱਡੋ, ਪਾਕਿਸਤਾਨ 'ਚ ਭੇਜੋ, ਫਿਰ ਕਿਉਂ ਨਹੀਂ ਗਏ ਹੈਗੇ ਤੁਸੀਂ?
ਨਹੀਂ, ਭੇਜਣਾ ਸਰਕਾਰਾਂ ਨੇ ਹੈ, ਉਹਨੇ ਤੇ ਅਪੀਲ ਕੀਤੀ ਹੈ ਮੈਨੂੰ ਭੇਜੋ, ਹੁਣ ਮੈਂ ਉੱਠ ਕੇ ਕਹਾਂਗਾ ਮੈਨੂੰ ਭੇਜੋ?
ਦੇਖੋ, ਅਪੀਲ ਕਰਨ, ਇਹੀ ਤਾਂ ਤੁਹਾਡਾ ਕੰਮ ਆ। ਦੇਖੋ, ਸੌਖਾ ਕੰਮ ਤੁਸੀਂ ਲੱਭਦੇ ਹੋ, ਮਤਲਬ ਸੋਸ਼ਲ ਮੀਡੀਆ ਤੇ ਲਾਈਵ ਹੁੰਦੇ ਹੋ, ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਸੌਖਾ ਕੰਮ ਲੱਭਦੇ। ਤੁਹਾਨੂੰ ਪਤਾ ਵੀ ਨਾ ਕਿਸੇ ਨੇ ਤੁਹਾਨੂੰ ਭੇਜਣਾ ਆ ਤੇ ਨਾ ਤੁਸੀਂ ਜਾਣਾ ਆ, ਹਨਾ? ਮਤਲਬ ਲੋਕਾਂ ਦੇ ਵਿੱਚ ਇੱਕ ਇਹ ਮਸ਼ਹੂਰੀ ਲੈਣ ਵਾਸਤੇ ਇਹ ਕਹਿ ਦੋ ਮੈਂ ਬੰਬ ਲੈ ਕੇ ਮੈਂ ਪਾਕਿਸਤਾਨ ਚੱਲਾਂ, ਮੈਂ ਪਾਕਿਸਤਾਨ ਚੱਲਾਂ, ਹਨਾ? ਉਹ ਤੁਸੀਂ ਚਾਰ ਬੰਦਿਆਂ ਤੋਂ ਬਿਨਾਂ ਸਿਕਿਉਰਿਟੀ ਤੋਂ, ਉਹ ਲੋਕੀ ਕਮੈਂਟ ਲਿਖਦੇ ਆ ਵੀ ਆਪਣੀ ਗਲੀ 'ਚ ਘੁੰਮ ਸਕਦੇ ਹੋ, ਗੱਲਾਂ ਤੁਸੀਂ ਪਾਕਿਸਤਾਨ ਦੀਆਂ ਕਰਦੇ ਹੋ।
ਨਹੀਂ, ਜੇ ਅਮਿਤ ਅਰੋੜੇ ਨੇ ਪਾਕਿਸਤਾਨ ਦੀ ਗੱਲ ਕੀਤੀ ਹੈ ਜਾਣ ਨੂੰ, ਤੇ ਉਹਨੇ ਕਿਹੜਾ ਕੋਈ ਗਲਤ ਕੰਮ ਕੀਤਾ?
ਮੈਂ ਕਹਿੰਦਾ ਚਾਰ ਬੰਦਿਆਂ ਤੋਂ ਬਿਨਾਂ ਸਿਕਿਉਰਿਟੀ
ਮੈਂ ਤੇ ਘੁੰਮਦਾ ਜੀ, ਜਿੱਥੇ ਮਰਜ਼ੀ ਲੈ ਜਾਓ ਮੈਨੂੰ, ਜਿੱਥੇ ਮਰਜ਼ੀ ਲੈ ਜਾਓ।
ਓਏ, ਖਾਲੀ ਗਲੀਆਂ 'ਚ
ਜੀ, ਜਿੱਥੇ ਮਰਜ਼ੀ ਲੈ ਜਾਓ, ਡਰ ਹੀ ਕੋਈ ਨਹੀਂ। ਜਦੋਂ ਅਸੀਂ ਟਿੱਕਾ ਲਾਉਂਦੇ ਆ ਨਾ ਸ਼ਿਵ ਸੈਨਾ ਦਾ, ਤੇ ਮਰਨਾ ਤਾਂ ਉਸੇ ਦਿਨ ਹੋ ਜਾਂਦਾ ਸਾਡਾ।
ਅੱਛਾ, ਮੈਨੂੰ ਚਲੋ ਇਹ ਤੁਸੀਂ ਹੁਣ ਜਦੋਂ ਗੱਲ ਹੀ ਕਰ ਦਿੱਤੀ ਵੀ ਅਸੀਂ ਜਦੋਂ ਟਿੱਕਾ ਲਾਉਂਦੇ ਸ਼ਿਵ ਸੈਨਾ ਦਾ, ਕਿਹੜੇ ਇਦਾਂ ਦੀ ਦੇਣ ਆ ਪੰਜਾਬ ਨੂੰ ਜਾਂ ਭਾਰਤ ਨੂੰ ਤੁਹਾਡੀ ਪਾਰਟੀ ਦੀ?
ਨਹੀਂ, ਦੇਣ ਦੀ ਕਿਹੜੀ ਗੱਲ ਹੈ? ਜਿੱਥੇ ਦੇਣ ਦੇ ਵਿੱਚ ਜਿੱਥੇ ਲੋਕ ਗਲਤ ਕੰਮ ਕਰ ਰਹੇ ਆ ਜਾਂ 2 ਨੰਬਰ ਦਾ ਧੰਦਾ ਕਰ ਰਿਹਾ ਜਾਂ ਕੁਝ ਗਲਤ ਕਰ ਰਿਹਾ, ਉੱਥੇ ਸ਼ਿਵ ਸੈਨਾ ਡਟ ਕੇ ਬੋਲਦੀ ਹੈ।
ਕਿੱਥੇ ਕਿੱਥੇ ਬੋਲੀ, ਮੈਨੂੰ ਮਾੜਾ ਜਿਹਾ ਯਾਦ ਕਰਾ ਦਿਓ, ਸ਼ਾਇਦ ਮੈਨੂੰ ਯਾਦ ਨਹੀਂ ਹੈਗਾ, ਤੁਸੀਂ ਮਾੜਾ ਜਿਹਾ ਰਿਮਾਈਂਡ ਕਰਾ ਦੋਗੇ?
ਪ੍ਰਦੀਪ ਜੀ, ਤੁਹਾਨੂੰ ਯਾਦ ਸਾਰਾ, ਤੁਸੀਂ ਮੇਰੇ ਮੂੰਹੋਂ ਸੁਣਨਾ ਚਾਹੁੰਦੇ ਹੋ, ਗੱਲ ਵੱਖਰੀ ਹੈ।
ਰਿਮੈਂਬਰ ਕਰਾ ਦੋਗੇ ਸਰ? ਮੈਨੂੰ ਰਿਮੈਂਬਰ, ਦੇਖੋ
ਤੁਸੀਂ ਵੀ ਮੇਰੇ ਨਾਲ ਫੇਸਬੁੱਕ ਤੇ ਜੁੜੇ ਹੋ, ਮੇਰੀ ਸੁਣੋ ਬੇਨਤੀ।
ਗਲਤ ਚੀਜ਼ਾਂ ਦੇ ਵਿੱਚ ਹੀ ਤੁਸੀਂ ਰਿਮਾਈਂਡ ਕਰਾਉਣਾ ਨਾ ਜਿਹੜੀਆਂ ਗਲਤ।
ਨਹੀਂ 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 ਨਹੀਂ, ਗਲਤ ਚੀਜ਼ਾਂ ਮੈਨੂੰ ਦੱਸੋ ਕਿਹੜੀ ਗਲਤ ਚੀਜ਼ਾਂ? ਮਤਲਬ ਸਰਦਾਰ ਜੀ 3 ਦਾ ਵਿਰੋਧ ਕਰਨਾ ਉਹ ਗਲਤ ਹੋ ਗਿਆ। ਤੁਸੀਂ ਦਿਲਜੀਤ ਨੂੰ ਪਿਆਰ ਕਰਦੇ ਹੋ, ਮੈਂ ਨਹੀਂ ਪਿਆਰ ਕਰਦਾ, ਉਹ ਵਿਰੋਧ ਹੋ ਗਿਆ।
ਮੈਂ ਇਕੱਲਾ ਨਹੀਂ ਉਹ ਭਰਾਵਾ ਜੀ, ਮੈਂ ਇਕੱਲਾ ਹੀ ਨਹੀਂ, ਤੁਸੀਂ ਨਹੀਂ ਕਰਦੇ, ਸਾਰਾ ਪੰਜਾਬ ਕਰਦਾ ਜੇ, ਸਾਰੇ ਪੰਜਾਬੀ ਕਰਦੇ ਜੇ।
ਕਿ ਮੈਂ ਵੀ ਕਰਦਾ, ਪਰ ਨਹੀਂ ਨਹੀਂ ਕਰਦਾ, ਨਹੀਂ ਕਰਦਾ, ਮਤਲਬ ਕਿ ਉਹ
ਪੰਜਾਬੀ ਨੂੰ ਮਾਨ ਸਨਮਾਨ ਦੇਣ ਵਾਲਾ ਬੰਦਾ ਦਿਲਜੀਤ ਨੂੰ ਪਿਆਰ ਕਰਦਾ ਆ।
ਹੂੰ ਹੂੰ
ਉਹ ਆਪਣੇ ਆਪ ਨੂੰ ਪੰਜਾਬੀ ਕਹਾਉਣ ਵਾਲਾ ਬੰਦਾ ਦਿਲਜੀਤ ਨੂੰ ਪਿਆਰ ਕਰਦਾ।
ਉਹਦੇ ਕੋਲ ਗਲਤੀ ਨਹੀਂ ਹੋ ਸਕਦੀ?
ਔਰ ਉਸ ਬੰਦੇ ਨੇ ਕੀਤਾ ਕਿ ਚਲੋ ਮੈਨੂੰ ਚਲੋ ਚਲੋ ਮੈਂ ਬੇਨਤੀ ਕਰਦਾ, ਮੈਂ ਬੇਨਤੀ ਕਰਦਾ, ਮੇਰੇ ਸਵਾਲ ਦਾ ਜਵਾਬ ਦੇ ਦਿਓ।
ਮੈਨੂੰ ਇਹ ਦੱਸੋ ਪ੍ਰਦੀਪ ਜੀ, ਉਹਦੇ ਕੋਲ ਗਲਤੀ ਨਹੀਂ ਹੋ ਸਕਦੀ? ਮੈਂ ਇਨਸਾਨ ਹੈ ਕਠਪੁਤਲੀਆਂ ਦਾ, ਠੀਕ ਹੈ? ਜਿੱਥੇ ਜੀ
ਉਸ ਬੰਦੇ ਨੂੰ ਪਿਆਰ ਕਰਦੇ ਕਿਉਂ ਆ, ਇਹ ਪਤਾ?
ਨਹੀਂ, ਉਹਨੇ ਪੰਜਾਬ ਦਾ ਕੱਦ ਬਣਾਇਆ, ਦੇਸ਼ਾਂ ਵਿਦੇਸ਼ਾਂ 'ਚ ਨਾਂ ਬਣਾਇਆ। ਪਿਆਰ ਤੇ ਸਿੱਧੂ ਮੂਸੇਵਾਲੇ ਨੂੰ ਲੋਕ ਘੱਟ ਕਰਦੇ ਆ, ਉਹਦੇ ਸ਼ਹੀਦ ਹੋਣ ਦੇ ਬਾਅਦ ਵੀ ਲੋਕ ਉਹਨੂੰ ਅੱਜ ਤੱਕ ਯਾਦ ਕਰਦੇ ਆ।
ਉਹ ਯਾਰ ਸ਼ਹੀਦ ਹੋਣ ਤੋਂ ਬਾਅਦ ਹੀ ਤੁਸੀਂ ਕਿਉਂ ਯਾਦ ਕਰਦੇ ਹੋ? ਉਹ ਪੰਜਾਬ ਵਾਸੀਆਂ ਨੂੰ ਯਾਰ, ਮੈਂ ਵੈਸੇ ਚਲੋ ਮੈਂ ਤੁਹਾਨੂੰ ਵੀ ਪੁੱਛਣਾ ਚਾਹੁੰਦਾ, ਪਰ ਮੈਂ ਪੰਜਾਬ ਵਾਸੀਆਂ ਨੂੰ ਵੀ ਇਹ ਜ਼ਰੂਰ ਇੱਕ ਸ਼ਬਦ ਪੁੱਛਣਾ ਚਾਹੁੰਦਾ ਆ ਕਿ ਸ਼ਹੀਦ ਹੋਣ ਤੋਂ ਬਾਅਦ, ਜਾਂ ਆਪਾਂ ਸ਼ਹੀਦ ਦੀ ਗੱਲ ਕਰ ਲਈਏ ਜਾਂ ਮਰਨ ਤੋਂ ਬਾਅਦ ਹੀ ਇੱਕ ਬੰਦੇ ਨੂੰ ਕਿਉਂ ਯਾਦ ਕੀਤਾ ਜਾਂਦਾ ਹੈ, ਕਿਉਂ ਜ਼ਿਆਦਾ ਪ੍ਰੇਮ ਕੀਤਾ ਜਾਂਦਾ? ਔਰ ਇਹ ਜਿੰਦਿਆਂ ਜੀ, ਕਿਉਂਕਿ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ ਤਾਂ ਸਿੱਧੂ ਮੂਸੇਵਾਲੇ ਨੂੰ ਵੀ ਚਾਹਣ ਵਾਲਿਆਂ ਨੇ ਜਿਹੜਾ ਆ ਉਹ ਵੋਟਾਂ ਦੇ ਵਿੱਚ ਬੁਰੀ ਤਰ੍ਹਾਂ ਹਰਾਇਆ ਸੀਗਾ, ਤੇ ਜੇ ਇੰਨਾ ਹੀ ਪਿਆਰ ਸੀਗਾ ਫਿਰ ਜਿਤਾਇਆ ਕਿਉਂ ਨਹੀਂ? ਉਹ ਯਾਰ ਜੇ ਪਿਆਰ ਕਰਦੇ ਹੋ ਤੇ ਫਿਰ ਆਪਣੇ ਬੰਦਿਆਂ ਦੇ ਨਾਲ, ਆਪਣੇ ਪੰਜਾਬੀਆਂ ਦੇ ਨਾਲ, ਆਪਣੇ ਪੰਜਾਬ ਦੇ ਨਾਲ ਖੜਿਆ ਜ਼ਰੂਰ ਕਰਿਆ ਕਰੋ। ਜਨਾਬ ਤੁਹਾਡੇ ਨਾਲ ਸਵਾਲ ਤੇ ਤੁਹਾਡੇ
ਨਹੀਂ ਪ੍ਰਦੀਪ ਜੀ, ਹੁਣ ਤੁਹਾਡੀ ਗੱਲ ਤੇ ਆਉਣ ਲੱਗਾ, ਤੁਹਾਡੀ ਗੱਲ ਤੇ ਆਉਣ ਲੱਗਾ। ਤੁਸੀਂ ਕਿਹਾ ਸਿੱਧੂ ਮੂਸੇਵਾਲੇ ਨੂੰ ਲੋਕ ਪਿਆਰ ਕਰਦੇ ਆ, ਉਹਨੂੰ ਵੋਟਾਂ 'ਚ ਜਿਤਾਇਆ ਕਿਉਂ ਨਹੀਂ? ਹੁਣ ਬਿੰਨੀ ਵਰਮਾ ਨੂੰ ਲੋਕ ਆਮ ਤੌਰ ਤੇ ਪਿਆਰ ਕਰਦੇ ਹੋਣਗੇ, ਉਹਦੇ ਵਿਚਾਰਾਂ ਨਾਲ ਨਹੀਂ ਸਹਿਮਤ ਹੋਣਗੇ, ਤੇ ਇਹਦੇ ਵਿੱਚ ਕੀ ਗੱਲ ਹੈ? ਤੁਸੀਂ ਇਹ ਗਲਤ ਮੈਸੇਜ ਨਹੀਂ ਦਿੱਤਾ ਲੋਕਾਂ ਨੂੰ?
ਨਹੀਂ, ਮੈਂ ਗਲਤ ਮੈਸੇਜ ਨਹੀਂ ਦਿੱਤਾ।
ਨਹੀਂ ਨਹੀਂ ਨਹੀਂ, ਨਾ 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 ਨਾ, ਤੁਸੀਂ ਇਹ ਦੇਖੋ, ਤੁਹਾਨੂੰ ਪ੍ਰਦੀਪ ਜੀ ਤਾਂ
ਮੈਂ ਗਲਤ ਮੈਂ ਜ਼ਰੂਰ ਕਿਹਾ ਪਿਆਰ ਜਿਹੜਾ, ਦੇਖੋ ਮੇਰੀ ਗੱਲ ਸੁਣੋ, ਪਿਆਰ ਦਿਖਾਉਣਾ ਕਿੱਦਾਂ ਹੁੰਦਾ ਪਹਿਲਾਂ ਮੈਨੂੰ ਚਲੋ ਇਹ ਦੱਸੋ।
ਮੈਨੂੰ ਮਤਲਬ ਕਿ ਜਿਹੜਾ ਬੰਦਾ ਗਲਤ ਵੀ ਹੋਵੇ ਤਾਂ ਉਹ ਲੋਕ ਉਹਦਾ ਸਮਰਥਨ ਕਰਨ, ਉਹ ਮਤਲਬ ਪਿਆਰ ਹੈ, ਮਤਲਬ ਉਹ ਤੁਸੀਂ ਪਿਆਰ ਮੰਨਦੇ ਹੋ, ਜਿਹੜਾ ਬੰਦਾ ਗਲਤ ਹੋਵੇ ਲੋਕ ਉਹਨੂੰ ਸਮਰਥਨ ਕਰਨ, ਹਾਂ ਬਈ ਇਹ ਬੜਾ ਪਿਆਰ ਹੈ।
ਪਿਆਰ ਦਿਖਾਉਣ ਦਾ ਜਰੀਆ ਮਤਲਬ ਤੁਹਾਡਾ ਕਹਿਣ ਦਾ ਮਤਲਬ ਸਿੱਧੂ ਮੂਸੇਵਾਲਾ ਤੁਹਾਨੂੰ, ਤੁਹਾਡਾ ਕਹਿਣ ਦਾ ਮਤਲਬ ਸਿੱਧੂ ਮੂਸੇਵਾਲਾ ਗਲਤ ਸੀ?
ਨਹੀਂ, ਮੈਂ ਕਦੋਂ ਕਿਹਾ ਗਲਤ ਹੈ?
ਫਿਰ ਤੁਸੀਂ ਕਿਉਂ ਕਹਿ ਰਹੇ ਹੋ?
ਮੈਂ ਕਦੋਂ ਕਿਹਾ ਗਲਤ ਹੈ? ਤੁਸੀਂ ਸ਼ਬਦ ਮੇਰੇ ਮੂੰਹ 'ਚ ਪਾਉਣਾ ਚਾਹੁੰਦੇ ਹੋ।
ਮੈਂ ਕਿਉਂ ਪਾਉਣਾ ਚਾਹੁੰਦਾ? ਤੁਸੀਂ ਕਹਿ ਰਹੇ ਹੋ, ਤੁਸੀਂ ਕਹਿ ਰਹੇ ਹੋ ਵੀ ਜਿਹੜਾ ਬੰਦਾ ਗਲਤ ਹੋਵੇ, ਜਿਹੜਾ ਬੰਦਾ ਗਲਤ ਹੋਵੇ ਉਹਨੂੰ ਪਿਆਰ ਕਿੱਦਾਂ?
ਮੈਂ ਨਾ ਨਾ ਨਾ, ਮੈਂ ਗਲਤ ਨਹੀਂ ਕਿਹਾ, ਮੈਂ ਗਲਤ ਨਹੀਂ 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 ਨਹੀਂ, ਤੁਸੀਂ ਤੁਹਾਡੇ ਸਵਾਲ ਦਾ ਜਵਾਬ ਦਿੱਤਾ, ਮੈਂ ਤੁਹਾਡਾ ਸਵਾਲ ਦਾ ਜਵਾਬ ਦੇ ਦਿੱਤਾ।
ਆਪਾਂ ਤਾਂ ਗੱਲ ਹੀ ਸਿੱਧੂ ਮੂਸੇ ਉਹਨਾਂ ਦੀ ਕੀਤੀ ਆ। ਤੇ ਲੋਕੀ ਮਰਨ ਪਿੱਛੋਂ ਪਿਆਰ ਜਤਾਉਂਦੇ ਯਾਰ, ਜਿੰਦੇ ਕਿਉਂ ਨਹੀਂ?
ਤੇ ਨਹੀਂ, ਲੋਕਾਂ ਨੇ ਉਹ ਤੇ ਲੋਕਾਂ ਨੇ ਡਿਸਾਈਡ ਕਰਨਾ, ਤੁਸੀਂ ਕਿੱਦਾਂ ਕਿਸੇ ਨੂੰ ਕਰ ਸਕਦੇ ਹੋ ਐਫਰਟ?
ਜਿੱਦਾਂ ਤੁਸੀਂ ਕਰ ਰਹੇ ਹੋ, ਜਿੱਦਾਂ ਤੁਸੀਂ ਪੋਸਟਾਂ ਪਾ ਕੇ, ਜਿੱਦਾਂ ਤੁਸੀਂ ਲਾਈਵ ਹੋ ਕੇ ਲੋਕਾਂ ਨੂੰ ਐਫਰਟ ਕਰ ਰਹੇ ਹੋ, ਲੋਕਾਂ ਨੂੰ ਮਜਬੂਰ ਕਰ ਰਹੇ ਹੋ ਆ ਫਿਲਮ ਦਾ ਵਿਰੋਧ ਕਰਨਾ, ਫਿਲਮ ਦਾ ਵਿਰੋਧ ਕਰਨਾ।
ਕਿਹਨੂੰ ਕਰ ਰਹੇ ਆ? ਕਿਹਨੂੰ ਕਰ ਰਹੇ ਹੋ ਦੱਸੋ, ਕਿਹਨੂੰ ਕਰ ਰਹੇ? ਕੀ ਮਜਬੂਰ?
ਉਹ ਯਾਰ ਕਿਹੜੀ ਗੱਲ ਦਾ ਵਿਰੋਧ ਯਾਰ?
ਉਹ ਲੋਕ ਕਰ ਰਹੇ ਨੇ, ਉਹ ਮਿੱਕਾ ਸਿੰਘ ਕਰ ਰਿਹਾ, ਔਰ ਕਈ ਲੋਕ ਕਰ ਰਹੇ ਆ।
ਉਹ ਮਿੱਕੇ ਸਿੰਘ ਦੀ ਦੇਣ ਕੀ ਆ?
ਤਾਂ ਮੈਂ ਉਹੀ ਪੁੱਛਾਂ, Daljit Dosanjh ਦੀ ਕੀ ਦੇਣ ਆ ਪੰਜਾਬ ਲਈ?
ਉਹ ਮਿੱਕੇ ਸਿੰਘ ਦੀ ਦੇਣ ਕੀ ਆ? ਭਾਜੀ ਹੁਣ ਇਹ ਤਾਂ ਤੁਸੀਂ ਆਪਣੇ ਮੂੰਹੋਂ ਦੱਸ ਕੇ ਹਟੇ।
ਮੈਨੂੰ ਦੱਸੋ।
ਹੁਣ ਇਹਦਾ ਤੁਸੀਂ ਆਪਣੇ ਮੂੰਹੋਂ ਦੱਸ ਕੇ ਹਟੇ।
ਮੈਨੂੰ ਨਹੀਂ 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 ਨਹੀਂ, ਦੱਸੋ, ਉਹਦਾ ਮਿੱਕੇ ਦਾ ਨਾਂ ਨਹੀਂ?
ਯਾਰ ਕਮਾਲ ਦੀ ਭਾਜੀ।
ਨਹੀਂ ਨਹੀਂ, ਦੱਸੋ, ਮਿੱਕੇ ਦਾ ਨਾਂ ਨਹੀਂ?
ਕਿਹੜੀ ਗੱਲ 'ਚ? ਕਿਹੜੀ ਗੱਲ 'ਚ?
ਮਿੱਕੇ ਦਾ ਬਾਲੀਵੁੱਡ 'ਚ ਨਾਂ ਨਹੀਂ?
ਕਿਹੜੀ ਗੱਲ 'ਚ?
ਨਹੀਂ, ਉਹ ਯਾਰ, ਤੁਸੀਂ ਮੇਰੀ ਗੱਲ ਕਰੋ।
ਕਿਹੜੀ ਗੱਲ 'ਚ? ਕਿਹੜੀ ਗੱਲ 'ਚ?
ਨਹੀਂ, ਗੱਲ ਇਹ ਹੈ ਪ੍ਰਦੀਪ ਜੀ,
ਕਿਹੜੀ ਗੱਲ 'ਚ? ਉਹ ਭਰਾ ਜੀ, ਕਿਹੜੀ ਗੱਲ ਦੇ ਵਿੱਚ ਮਿੱਕੇ ਦਾ ਨਾਂ ਆ?
ਪ੍ਰਦੀਪ ਜੀ, ਗੱਲ ਇਹ ਹੈ,
ਏਦਾਂ ਦਾ ਕਿਹੜਾ ਕੰਮ ਮਿੱਕੇ ਨੇ ਪੰਜਾਬ ਲਈ ਕਰਤਾ?
ਤੁਸੀਂ
ਕਿਹੜਾ ਕੰਮ ਪੰਜਾਬ ਲਈ ਕੀਤਾ, ਮੈਨੂੰ ਸਿਰਫ ਇਹ ਦੱਸੋ।
ਮੈਂ ਤੁਹਾਡੀ ਗੱਲ ਤੇ ਆ ਗਿਆ।
ਤੁਸੀਂ ਆਪ ਦੱਸਿਆ ਵੀ Daljit Dosanjh ਦੀ ਦੇਣ ਪੰਜਾਬ ਲਈ ਕੀ ਆ।
ਹਾਂ,
ਤੁਸੀਂ ਆਪ ਆਪਣੇ ਮੂੰਹੋਂ ਦੱਸ ਕਿਹਾ।
ਕਿੰਨੇ ਗਰੀਬਾਂ ਲੋਕਾਂ, ਕਿੰਨੇ ਗਰੀਬ, ਮੈਂ ਕਿਉਂ ਨਹੀਂ ਆਵਾਂ ਫਿਰ?
ਤੁਸੀਂ ਮਿੱਕੇ ਦੀ ਯਾਰ ਗਰੀਬ, ਹੁਣ ਗਰੀਬਾਂ ਤੇ ਆ ਗਏ ਹੋ ਤੁਸੀਂ। ਗਰੀਬਾਂ ਦੇ ਤੁਹਾਡੀ ਪਾਰਟੀ ਦੀ ਦੇਣ ਕੀ ਆ?
ਸਵਾਲ ਪੰਜਾਬ ਦੇਣ ਤੇ ਪੰਜਾਬ ਦੀ ਬੜਾ ਕੁਛ ਹੈ, ਪੰਜਾਬ ਨੂੰ ਦੇਣ ਲਈ ਤਾਂ ਬੜਾ ਕੁਛ ਹੈ।
ਤੁਹਾਡੀ ਪਾਰਟੀ ਦੀ ਦੇਣ ਕੀ ਆ?
ਜਾਂ ਮੇਰੀ ਪਾਰਟੀ, ਅਸੀਂ ਇੱਕ ਦੇਖੋ, ਸਾਡੀ ਪਾਰਟੀ ਦੀ ਇਹ ਦੇਣ ਮੈਂ ਖੁੱਲ ਕੇ ਕਵਾਂਗਾ ਕਿ ਅਸੀਂ ਡਟ ਕੇ ਵਿਰੋਧ ਕਰਨੇ ਆ, ਨਹੀਂ ਤੇ ਲੋਕ ਤੇ ਬਾਹਰ ਵੀ ਨਹੀਂ ਆਉਂਦੇ।
ਤੁਸੀਂ ਕਿੰਨੇ ਕੁ ਗਰੀਬਾਂ ਨੂੰ ਤੁਸੀਂ ਦਿੱਤਾ?
ਇਹ ਦੇਣ ਆ ਸਾਡੀ ਪਾਰਟੀ ਦੀ ਕਿ ਡਟ ਕੇ ਵਿਰੋਧ ਕਰਨੇ ਆ, ਮਰਨ ਤੋਂ ਨਹੀਂ ਡਰਦੇ। ਇਹ ਦੇਣ ਹੈ।
ਤੇ ਮਰਨ ਤੋਂ ਨਹੀਂ ਡਰਦੇ, ਫਿਰ ਤੁਸੀਂ ਸਿਕਿਉਰਟੀਆਂ ਕਾਹਨੂੰ ਭਾਲਦੇ?
ਇਹ ਸਿਕਿਉਰਿਟੀ ਸਰਕਾਰ ਦਾ ਕੰਮ ਹੈ ਦੇਣਾ, ਪ੍ਰਸ਼ਾਸਨ ਨੇ ਵੇਖਣਾ। ਤੁਸੀਂ ਵੀ ਚੱਲ ਜਾਓ ਕੱਲ ਲੈਣ, ਕੇ ਤੁਹਾਨੂੰ ਦੇ ਦਿੰਦੇ ਸਿਕਿਉਰਟੀਆਂ।
ਮੈਂ ਕਾਹਨੂੰ ਲੈਣੀ ਆ ਦੱਸੋ?
ਹਾਂ, ਫਿਰ ਤੁਸੀਂ ਬਾਰ-ਬਾਰ ਇਹ ਮੈਟਰ ਕਿਉਂ ਕਰਦੇ ਹੋ ਕਿ ਸ਼ਿਵ ਸੈਨਾ ਨੂੰ ਸਿਕਿਉਰਿਟੀ ਹੈ?
ਮੈਂ ਕਾਹਨੂੰ ਲੈਣੀ ਆ? ਤੁਸੀਂ ਬੈਠਾ ਤੁਸੀਂ
ਮੈਨੂੰ ਇਹ ਦੱਸੋ, ਕਿੰਨੇ ਜਿਹੜੀ ਹੁਣ ਦੀ ਪਾਰਟੀ ਲਾ ਲਓ ਤੁਸੀਂ, ਕਿੰਨੇ ਬੰਦੇ ਨੂੰ ਸਿਕਿਉਰਿਟੀ ਹੈ ਜਿਹੜੇ ਨਹੀਂ ਵੀ ਜਿੱਤੇ, ਉਹ ਵੀ ਦੱਸੋ, ਗਿਣਾਵਾਂ ਫਿਰ।
ਮੈਂ ਤੁਹਾਨੂੰ ਇੱਕ ਸਿੱਧਾ ਪਹਿਲਾਂ ਸਪਸ਼ਟ ਕਰ ਦੇਣਾ ਚਾਹੁੰਦਾ ਵਾਂ, ਪੱਤਰਕਾਰ ਲੋਕਾਂ ਦਾ ਨੁਮਾਇੰਦਾ ਹੁੰਦਾ ਹੈ।
ਜੀ
ਪੱਤਰਕਾਰ ਕੁਝ ਵੀ ਆਪਣੇ ਕੋਲੋਂ ਨਹੀਂ ਕਹਿੰਦਾ, ਪੱਤਰਕਾਰ ਲੋਕਾਂ ਦੀਆਂ ਗੱਲਾਂ ਜਿਹੜੀਆਂ ਆ ਉਹ ਤੁਹਾਡੇ ਤੱਕ ਲੈ ਕੇ ਆਉਂਦਾ ਆ।
ਜੀ,
ਤੁਸੀਂ ਹੁਣ ਅੱਗੇ ਤੋਂ ਇਹ ਸ਼ਬਦ ਜ਼ਰੂਰ ਨਾ ਯੂਜ਼ ਕਰਿਓ ਵੀ ਮੈਂ ਕਿਹਾ, ਵੀ ਪ੍ਰਦੀਪ ਨੇ ਕਿਹਾ। ਇਹ ਲੋਕਾਂ ਦੀ ਗੱਲ ਹੁੰਦੀ ਆ, ਜਿਹੜੀ ਲੋਕਾਂ ਦੀ ਗੱਲ ਜਿਹੜੀ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਵਾਂ, ਠੀਕ ਆ?
ਚਲੋ ਲੋਕਾਂ ਦੀ ਗੱਲ ਸਹੀ, ਮੈਂ ਕਹਿੰਦਾ ਲੋਕਾਂ ਦੀ ਗੱਲ ਸਹੀ, ਲੋਕਾਂ ਦੀ ਗੱਲ ਸਹੀ।
ਔਰ ਉਹੀ ਲੋਕੀ ਕਹਿੰਦੇ ਯਾਰ ਇਹਨਾਂ ਕੋ ਕਹਿੰਦੇ ਬਿਨਾਂ ਸਿਕਿਉਰਿਟੀ ਤੋਂ, ਬਿਨਾਂ ਦੋਵਾਂ ਬੰਦਿਆਂ ਤੋਂ ਕਹਿੰਦੇ ਖਾਲੀ ਗਲੀ 'ਚ ਨਹੀਂ ਘੁੰਮ ਹੁੰਦਾ।
ਮੈਨੂੰ ਕੀ ਦੱਸੋ ਕਿੱਥੇ ਲੈ ਕੇ ਜਾਣਾ, ਮੈਨੂੰ ਦੱਸੋ ਕਿੱਥੇ ਲੈ ਕੇ ਜਾਣਾ? ਤੁਹਾਡੇ ਲਾਈਵ ਦੇ ਸਾਹਮਣੇ ਕਹਿ ਰਿਹਾ, ਕਿੱਥੇ ਲੈ ਕੇ ਜਾਣਾ? ਚਲੋ ਚਲੀਏ।
ਪੰਜਾਬ 95 ਦਾ ਤਾਂ ਨਹੀਂ ਕੋਈ ਵਿਰੋਧ ਹੈਗਾ ਤੁਹਾਡੇ ਵੱਲੋਂ?
ਮੇਰੇ ਵੱਲੋਂ ਕੋਈ ਵਿਰੋਧ ਨਹੀਂ। ਮੇਰੇ ਵੱਲੋਂ ਕਿਉਂ ਵਿਰੋਧ ਹੋਏਗਾ?
ਡਟ ਕੇ ਸਮਰਥਨ ਕਰਦੇ ਹੋ ਉਹਨੂੰ?
ਤੁਸੀਂ ਇੱਕ ਗੱਲ ਨੂੰ ਮੰਨਦੇ ਹੋ?
ਡਟ ਕੇ ਸਮਰਥਨ ਕਰਦੇ ਹੋ ਉਹਨੂੰ?
ਤੁਸੀਂ ਮੇਰੀ ਇੱਕ ਗੱਲ ਸੁਣੋ, ਤੁਸੀਂ ਮੈਂ ਇਸੇ ਗੱਲ ਤੇ ਆਨਾ, ਮੈਂ ਕਹਿੰਦਾ ਕਰਦਾ ਸਮਰਥਨ, ਮੈਂ ਕਦੋਂ ਕਿਹਾ ਨਹੀਂ ਕਰਦਾ?
ਪੰਜਾਬ 95 ਨੂੰ ਡਟ ਕੇ ਸਮਰਥਨ ਕਰਦੇ ਹੋ?
ਹੁਣ ਇੱਕ ਗੱਲ ਮੇਰੀ ਵੀ ਸੁਣ ਲਓ ਨਾ।
ਵਿਨੀ ਵਰਮਾ ਜੀ ਪੰਜਾਬ 95 ਨੂੰ ਸਮਰਥਨ ਕਰਦੇ ਨੇ।
ਕਰਾਂਗੇ ਜੀ, ਕਿਉਂ ਨਹੀਂ ਕਰਾਂਗਾ, ਕਿਉਂ ਨਹੀਂ ਕਰਾਂਗਾ?
ਠੀਕ ਹੈ ਜੀ।
ਮੈਨੂੰ ਇੱਕ ਗੱਲ ਦੱਸੋ, ਇੱਕ ਮਾਂ ਦੇ ਦੋ ਬੱਚੇ, ਇੱਕ ਪਗੜੀਧਾਰੀ, ਇੱਕ ਬਗੈਰ ਪਗੜੀਧਾਰੀ, ਇਕੱਠਿਆਂ ਨੇ ਜਨਮ, ਨੂੰਹ ਮਾਸ ਦਾ ਰਿਸ਼ਤਾ ਸਾਡੇ ਪੰਜਾਬ ਦੇ ਵਿੱਚ ਹਿੰਦੂ ਸਿੱਖਾਂ ਦਾ।
ਜੀ।
ਪਾੜਨ ਵਾਲੇ ਵਿਅਕਤੀ ਕੋਈ ਹੋਰ ਹੁੰਦੇ ਆ ਪ੍ਰਦੀਪ ਜੀ। ਅਸੀਂ ਹਮੇਸ਼ਾ ਹਿੰਦੂ ਸਿੱਖ ਦੇ ਰਿਸ਼ਤੇ ਨੂੰ ਕਾਇਮ ਹੀ ਕੀਤਾ, ਅਸੀਂ ਤੋੜਿਆ ਨਹੀਂ ਕਦੇ।
ਨਹੀਂ, ਬਹੁਤ ਸੋਹਣੀ, ਬਹੁਤ ਸੋਹਣੀ ਗੱਲ ਆ। ਮੈਂ ਇਸ ਗੱਲ ਲਈ ਤੁਹਾਨੂੰ ਐਪਰੀਸ਼ੀਏਟ ਵੀ ਕਰਦਾ ਵਾਂ ਕਿ ਤੁਸੀਂ ਇਸ ਚੀਜ਼ ਨੂੰ ਮੰਨਦੇ ਵੀ ਹੋ ਔਰ ਦਿਲ ਦੇ ਵਿੱਚ ਵੀ ਰੱਖਦੇ ਹੋ।
ਬਿਲਕੁਲ ਬਿਲਕੁਲ ਜੀ, ਜਿੰਨਾ ਅਸੀਂ ਭਗਵਤ ਗੀਤਾ ਨੂੰ ਮੰਨਦੇ ਆ, ਉਨਾ ਹੀ ਅਸੀਂ ਹਰਿਮੰਦਰ ਸਾਹਿਬ ਵੀ ਮੱਥਾ ਟੇਕਦੇ ਆ।
ਪਰ ਕਿਤੇ ਇਹ ਆ ਇੱਕ ਲੋਕਾਂ ਦਾ ਹੋਰ ਮੈਂ ਸਵਾਲ ਤੁਹਾਡੇ ਤੱਕ ਲੈ ਕੇ ਆਉਣ ਲੱਗਾ, ਇਹਨੂੰ ਵੀ ਮੇਰਾ ਸਵਾਲ ਨਾ ਸਮਝਿਓ।
ਦੱਸੋ ਦੱਸੋ ਦੱਸੋ।
ਕਿਤੇ ਪੱਗ ਦਾ ਵਿਰੋਧ ਤਾਂ ਨਹੀਂ ਹੈਗਾ?
ਇਹ ਮੈਂ ਤੁਹਾਡੇ ਚੈਨਲ ਰਾਹੀਂ ਵੀ ਕਲੀਅਰ ਕਰਦਾ, ਸਾਡਾ ਸਿੱਖਾਂ ਨਾਲ ਕੋਈ ਵੈਰ ਨਹੀਂ। ਸਾਡਾ ਵੈਰ ਜਿਹੜੇ ਦੇਸ਼ ਦੀ ਏਕਤਾ ਅਖੰਡਤਾ ਨੂੰ ਤੋੜਨ ਦੀ ਕੋਸ਼ਿਸ਼ ਕਰੇਗਾ, ਚਾਹੇ ਉਹ ਅੱਤਵਾਦੀ ਹੋਣ, ਚਾਹੇ ਉਹ ਵੱਖਵਾਦੀ ਹੋਣ, ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਸਿੱਖਾਂ ਨਾਲ ਸਾਡਾ ਕੋਈ ਵੈਰ ਨਹੀਂ।
ਫਿਰ ਐਮਰਜੈਂਸੀ ਦਾ ਵਿਰੋਧ ਕਿਉਂ ਨਹੀਂ ਕੀਤਾ?
ਐਮਰਜੈਂਸੀ 'ਚ ਗਲਤ ਕੀ ਸੀ?
ਇਹ ਉਹ ਕੰਗਣਾ ਰਣੌਤ ਦੀ ਫਿਲਮ ਸੀ।
ਨਹੀਂ, ਕੰਗਣਾ ਰਣੌਤ ਹੈ।
ਇਹ ਉਸ ਕੰਗਣਾ ਰਣੌਤ ਦੀ ਫਿਲਮ ਸੀ ਜਿਹਨੇ ਪੰਜਾਬ ਦੀਆਂ ਮਾਵਾਂ ਭੈਣਾਂ ਨੂੰ ਦੇਖੇ ਸੀ, ਕੀ ਸ਼ਬਦ ਬੋਲੇ ਸੀਗੇ, ਪਤਾ?
ਹਾਂ, ਮੈਂ ਵੇਖਿਆ ਸੀ।
ਵੇਖੇ?
ਵੇਖਿਆ ਸੀ।
ਤੇ ਉਸ ਲਈ ਤੁਸੀਂ ਪੰਜਾਬੀ ਹੋ?
ਮੈਂ ਪੰਜਾਬੀ ਹਾਂ, ਬਿਲਕੁਲ।
ਪੰਜਾਬ ਤੋਂ ਬਿਲੋਂਗ ਕਰਦੇ ਹੋ?
ਬਿਲਕੁਲ ਕਰਦਾ, ਬਿਲਕੁਲ ਕਰਦਾ।
ਪਿਆਰ ਕਰਦੇ ਹੋ ਪੰਜਾਬ ਨਾਲ?
ਬਿਲਕੁਲ ਕਰਦਾ ਪੰਜਾਬ ਨੂੰ ਪਿਆਰ।
ਫਿਰ ਵਿਰੋਧ ਉਹਦਾ ਕਿਉਂ ਨਹੀਂ ਸੀ?
ਕਿਹਦਾ ਵਿਰੋਧ? ਕੰਗਣਾ ਰਣਾਵਤ ਦਾ? ਕਿਆ ਵਿਰੋਧ ਨਹੀਂ ਹੋਇਆ ਉਹਦਾ?
ਤੁਸੀਂ ਕੀਤਾ?
ਨਹੀਂ, ਮੈਂ ਨਹੀਂ ਕੀਤਾ। ਹੁਣ ਮੈਂ ਸਾਰਿਆਂ ਦੀ ਜ਼ਿੰਮੇਵਾਰ ਮੈਂ ਠੇਕੇਦਾਰੀ ਥੋੜੀ ਲੈਦੀ ਸਾਰਿਆਂ ਦੀ।
ਤੁਹਾਡੇ ਲੀਡਰ ਨੇ ਕੀਤਾ। ਤੇ ਫਿਰ ਕੱਲੀ ਦਲਜੀਤ ਦੀ ਠੇਕੇਦਾਰੀ?
ਮਤਲਬ ਨਹੀਂ, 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 ਮਤਲਬ ਕਿ ਸਾਰਿਆਂ ਦੀ ਠੇਕੇਦਾਰੀ ਲਵਾਂ ਮੈਂ?
ਮੈਂ ਕੱਲੇ ਦਲਜੀਤ ਦੀ ਠੇਕੇਦਾਰੀ
ਨਹੀਂ, ਜਿੱਥੇ ਲੱਗਿਆ, ਜਦੋਂ ਮੇਰੇ ਕੋਲ ਸਮਾਂ ਸੀ, ਮੈਂ ਕਰਤਾ ਵਿਰੋਧ।
ਅੱਛਾ, ਮਤਲਬ ਉਹ ਉਸ ਵਾਸਤੇ ਤੁਹਾਡੇ ਕੋਲ ਸਮਾਂ ਨਹੀਂ ਸੀ?
ਨਹੀਂ, ਜਦੋਂ ਸਮਾਂ ਹੋਏਗਾ। ਹੁਣ ਮੈਂ ਵਿਹਲਾ ਥੋੜੀ ਆ, ਮੈਨੂੰ ਆਪਣਾ ਕਾਰੋਬਾਰ ਨਹੀਂ ਵੇਖਣੇ।
ਇਹ ਦੋ ਪੱਖੀ, ਦੋ ਪੱਖਾ।
ਨਹੀਂ, ਨਾ, ਨਾ,
ਨਾ, ਨਾ, ਦੋ ਪੱਖੀ ਗੱਲ ਨਾ ਕਰਿਆ ਕਰੋ।
ਮੈਂ ਹਰ ਪਾਸੇ, ਹਰ ਪਾਸੇ ਬਿੰਨੀ ਵਰਮਾ ਥੋੜੀ ਹੈ ਜਿਹੜਾ ਬਾਤ ਰੱਖੇ।
ਤੁਸੀਂ ਦੋਨਾਂ ਬੰਨੇ ਗੱਲ ਕਰਦੇ ਹੋ। ਤੁਸੀਂ ਦੋਵੇਂ ਬੰਨੇ ਗੱਲ ਕਰਦੇ ਹੋ।
ਬਾਕੀ ਪਠਾਨਕੋਟ 'ਚ ਬੜੇ ਲੀਡਰ ਨੇ, ਰੱਖਣ ਆਪਣੀ ਆਵਾਜ਼।
ਵਰਮਾ ਜੀ, ਤੁਸੀਂ ਦਵੱਲੀ ਗੱਲ ਕਰਦੇ ਹੋ।
ਨਹੀਂ, ਨਹੀਂ, ਕੋਈ ਦਵੱਲੀ ਗੱਲ ਨਹੀਂ ਹੈਗੀ। ਤੁਸੀਂ ਐਮਰਜੈਂਸੀ ਮੂਵੀ ਦੀ ਗੱਲ ਕੀਤੀ ਹੈ, ਐਜ਼ ਇਹ ਨਾ ਵੇਖੋ ਕਿ ਕੰਗਨਾ ਰਣਾਵਤ ਦੀ ਐਮਰਜੈਂਸੀ
ਜਦੋਂ ਐਮਰਜੈਂਸੀ ਮੂਵੀ ਦਾ ਸਾਰਾ ਵਿਰੋਧ ਹੁੰਦਾ ਪਿਆ ਸੀ, ਤੁਸੀਂ ਕਿਉਂ ਨਹੀਂ ਕੀਤਾ?
ਯਾਰ, ਐਮਰਜੈਂਸੀ ਮੂਵੀ 'ਚ ਗਲਤ ਕੀ ਸੀ, ਇਹ ਦੱਸੋ।
ਫਿਰ ਪੰਜਾਬ ਦੇ ਲੋਕ ਕਿਉਂ ਵਿਰੋਧ ਕਰਦੇ
ਹੁਣ ਮੈਂ ਤੁਹਾਨੂੰ ਦੱਸਣਾ ਸਰਦਾਰ ਜੀ 3 ਕਿਉਂ ਗਲਤ ਹੈ, ਲੋਕ ਸਰਦਾਰ ਜੀ 3 ਦਾ ਕਿਉਂ ਵਿਰੋਧ ਕਰ ਰਿਹਾ, ਕਿਉਂਕਿ ਉਹਦੇ ਵਿੱਚ ਪਾਕਿਸਤਾਨ ਦੀ ਐਕਟਰੈਸ ਹੈ, ਇਸ ਕਰਕੇ ਉਹਦਾ ਵਿਰੋਧ ਹੋ ਰਿਹਾ। ਦਲਜੀਤ ਨੂੰ ਤੇ ਅੱਜ ਵੀ ਲੋਕ ਪਿਆਰ ਕਰਦੇ ਆ ਔਰ ਅਸੀਂ ਵੀ ਕਰਦੇ ਆ। ਮੈਂ ਦੂਜੇ ਦੇ ਕਿਉਂ ਜਾਵਾਂ? ਮੈਂ ਵੀ ਪਿਆਰ ਕਰਦਾ ਦਲਜੀਤ ਨੂੰ। ਵਿਰੋਧ ਇਸ ਕਰਕੇ ਹੈ ਕਿ ਉਹਨੇ ਪਾਕਿਸਤਾਨ ਦੀ ਹੀਰੋਇਨ ਲਈ ਹੈ। ਹੁਣ ਮੈਨੂੰ ਇਹ ਦੱਸੋ, ਜੇ ਐਮਰਜੈਂਸੀ ਮੂਵੀ ਦੇ ਵਿੱਚ ਕਿਹੜੀ ਪਾਕਿਸਤਾਨੀ ਹੀਰੋਇਨ ਹੈ?
ਪਾਕਿਸਤਾਨ ਦੀ ਟੀਮ ਕੱਪ ਖੇਡਣ ਆ ਰਹੀ ਆ ਇੰਡੀਆ ਦੇ ਵਿੱਚ, ਖਬਰਾਂ ਚੱਲਦੀਆਂ ਪਈਆਂ ਆ, ਕਿਆ ਤੁਹਾਡਾ ਵਿਰੋਧ ਹੋਏਗਾ? ਤੁਹਾਡੀ ਪਾਰਟੀ ਦਾ ਵਿਰੋਧ ਹੋਏਗਾ ਉਸ ਚੀਜ਼ ਦਾ?
ਬਿਲਕੁਲ ਹੋਏਗਾ ਵਿਰੋਧ।
ਤੁਸੀਂ ਪਾਕਿਸਤਾਨ ਦੇ ਕਲਾਕਾਰ ਦੀ ਫਿਲਮ
ਮੈਂ ਕਹਿੰਦਾ ਬਿਲਕੁਲ ਵਿਰੋਧ ਹੋਏਗਾ।
ਫਿਲਮ ਤਾਂ ਨਹੀਂ ਲੱਗਣ ਦਿੱਤੀ ਨਾ ਤੁਸੀਂ, ਨਹੀਂ ਲੱਗਣ ਦੇ ਰਹੇ।
ਮੇਰੀ ਗੱਲ ਸੁਣੋ ਪ੍ਰਦੀਪ ਜੀ, ਵਿਰੋਧ ਜੇ ਕੋਈ ਸੋਚੇ ਕਿ ਬਿੰਨੀ ਵਰਮਾ ਨੇ ਅੱਜ ਤੁਹਾਨੂੰ ਇੰਟਰਵਿਊ ਦੇਤਾ, ਕੱਲ ਨਹੀਂ ਦੇਣਾ, ਕੱਲ ਵੀ ਦੇਣਾ, ਕੱਲ ਵੀ ਤੁਹਾਡੇ ਲਈ ਉਹੀ ਭਰਾ ਹੈ, ਤੁਸੀਂ ਵੀ ਆਣਾ, ਹੋਰ ਕਿਸੇ ਨੇ ਵੀ ਆਣਾ, ਤਦ ਵੀ ਵਿਰੋਧ ਕਰਨਾ।
ਵਿਰੋਧ ਕਰਦੇ ਹੋ।
ਜਿੱਥੇ ਲੱਗੇਗਾ ਕੋਈ ਦੇਸ਼ ਦੀ ਏਕਤਾ ਅਖੰਡਤਾ ਖਰਾਬ ਹੋਏਗੀ, ਉਹਦਾ ਵਿਰੋਧ ਡਟ ਕੇ ਕਰਾਂਗੇ।
ਧੰਨਵਾਦ ਜੀ। ਤਾਂ ਇਹ ਸਨ ਬਿੰਨੀ ਵਰਮਾ, ਜਿਨ੍ਹਾਂ ਨਾਲ ਆਪਾਂ ਗੱਲਬਾਤ ਸਾਂਝੀ ਕੀਤੀ ਆ। ਉਹਨਾਂ ਦਾ ਕਹਿਣਾ ਇਹ ਆ ਵੀ ਦਲਜੀਤ ਦੇ ਨਾਲ, ਦਿਲਜੀਤ ਦੋਸਾਂਝ ਹੋਣਾ ਨਾਲ ਸਾਡਾ ਕੋਈ ਵਿਰੋਧ ਨਹੀਂ ਆ, ਉਹਨਾਂ ਨਾਲ ਸਾਡਾ ਕੋਈ ਇਦਾਂ ਦਾ ਕੋਈ ਵੀ ਲੈਣਾ ਦੇਣਾ ਨਹੀਂ, ਪਰ ਜਿਹੜੀ ਪਾਕਿਸਤਾਨ ਦੀ ਅਦਾਕਾਰਾ ਆ ਹਾਨੀਆ ਜਿਹੜੀ ਆ, ਉਹਦਾ ਵਿਰੋਧ ਆਪਾਂ ਜਿਹੜਾ ਉਹ ਡਟ ਕੇ ਕਰਾਂਗੇ ਤੇ ਜ਼ਰੂਰ ਕਰਾਂਗੇ। ਜੇ ਪਾਕਿਸਤਾਨ ਦੀ ਟੀਮ ਵੀ ਅਗਰ ਇੰਡੀਆ ਦੇ ਵਿੱਚ ਖੇਡਣ ਆਉਂਦੀ ਆ ਤੇ ਵਿਰੋਧ ਉਹਦਾ ਵੀ ਹੋਵੇਗਾ। ਇਹ ਹੁਣ ਸਮਾਂ ਦੇਖਦਾ ਆ ਕਿ ਬਿੰਨੀ ਵਰਮਾ ਹੋਣੀ ਆਪਣੇ ਕਹੇ ਸ਼ਬਦਾਂ ਦੇ ਉੱਤੇ ਟਿਕੇ ਰਹਿੰਦੇ ਆ ਜਾਂ ਨਹੀਂ। ਦੂਸਰੀ ਵੱਡੀ ਗੱਲ, ਇਹਨਾਂ ਨੇ ਪੰਜਾਬ 95 ਯਾਨੀ ਕਿ ਸ਼ਿਵ ਸੈਨਾ Lion ਦੇ ਵੱਡੇ ਲੀਡਰ ਨੇ, ਵੱਡੇ ਚਿਹਰੇ ਨੇ, ਉਹ ਪੰਜਾਬ 95 ਫਿਲਮ ਦਾ ਜਿਹੜਾ ਆ ਉਹ ਸਮਰਥਨ ਜ਼ਰੂਰ ਕੀਤਾ ਆ, ਕਿਹਾ ਵੀ ਅਸੀਂ ਪੰਜਾਬ 95 ਦੇ, ਪੰਜਾਬ 95 ਮੂਵੀ ਦੇ ਹੱਕ ਦੇ ਵਿੱਚ ਖੜੇ ਆ। ਸੋ ਇਹ ਵੱਡੀ ਇੱਕ ਜਿਹੜੇ ਆ ਇਹ ਗੱਲਬਾਤ ਜਿਹੜੀ ਆ ਬਿੰਨੀ ਵਰਮਾ ਹੁਣਾਂ ਦੀ ਸੀਗੀ। ਚੱਲਦੇ ਆ ਕਿਸੇ ਹੋਰ ਸਫ਼ਰ ਦੇ ਉੱਤੇ, ਕਿਸੇ ਹੋਰ ਜਗ੍ਹਾ ਦੇ ਉੱਤੇ, ਕਿਸੇ ਹੋਰ ਨਵੇਂ ਚਿਹਰੇ ਦੇ ਨਾਲ। ਸਾਨੂੰ ਦਿਓ ਇਜਾਜ਼ਤ ਜੀ, ਸਤਿ ਸ੍ਰੀ ਅਕਾਲ।